ਜੈਦ ਇਹ ਅਜੀ ਇਲੈਕਸ਼ਨ ਆ ਰਹੀ ਹੈ 21 ਤਰੀਕ ਨੂੰ ਉਹਦੇ ਵਾਸਤੇ ਅੱਜ ਕਾਂਗਰਸ ਪਾਰਟੀ ਦੀ ਮੀਟਿੰਗ ਹੋਈ ਏ ਕਾਂਗਰਸ ਪਾਰਟੀ ਨੇ ਇੱਥੇ ਅਬਜ਼ਰਵਰ ਭਣਾ ਕੇ ਭੇਜਿਆ ਉਹਨਾਂ ਨੇ ਸਾਰਿਆਂ ਨੂੰ ਮਿਲੇ ਆ ਉਹ ਉਸ ਸਾਹਬ ਦੇ ਨਾਲ ਟਿਕਟਾਂ ਵੀ ਜਾਣ ਗਿਆ ਲੇਕਿਨ ਅਜੇ ਤੱਕ ਸਰਕਾਰ ਨੇ ਸਾਡੇ ਬੰਦਿਆਂ ਨੂੰ ਹਾਲਾਂਕਿ ਪਰਸਾ ਨੂੰ ਕਾਗਜ਼ਪੱਤ ਫਾਈਨਲ ਡੇਟ ਹੈ ਅਜੇ ਤੱਕ ਵੋਟਰ ਲਿਸਟਾਂ ਨਹੀਂ ਦਿੱਤੀਆਂ ਕੋਈ ਸਰਕਾਰ ਵੱਲੋਂ ਤਿਆਰੀ ਹੋਣ ਦੇ ਬਾਵਜੂਦ ਵੀ ਉਹ ਸਾਨੂੰ ਹੈਰਾਨ ਕਰ ਰਹੇ ਇਸੇ ਤਰ੍ਹਾਂ ਦੀ ਜਾਣਕਾਰੀ ਨਹੀਂ ਮਿਲ ਰਹੀ ਲੋਕਾਂ ਨੂੰ ਕਾਂਗਰਸ ਪਾਰਟੀ ਤਿਆਰ ਹੈ ਪੂਰੀ ਲੇਕਿਨ ਸਰਕਾਰ ਅਫਸਰਾ ਦੀ ਮਦਦ ਦੇ ਨਾਲ ਇਹ ਇਲੈਕਸ਼ਨ ਲੁੱਟਣਾ ਚਾਹੁੰਦੀ ਹੈ ਜਿਹੜਾ ਕਿ ਅਸੀਂ ਤਰ੍ਹਾਂ ਕਿਸੇ ਤਰ੍ਹਾਂ ਸਾਨੂੰ ਬਰਦਾਸ਼ਤ ਨਹੀਂ ਅਸੀਂ ਤਖੜੇ ਹੋ ਕੇ ਇਲੈਕਸ਼ਨ ਲੜਾਂਗੇ ਸਰਕਾਰ ਨੂੰ ਮੈਂ ਅਫਸਰਾ ਨੂੰ ਕਹਿਣਾ ਚਾਹੁੰਦਾ ਚਾਹੁੰਦਾ ਕਿ ਕਿਸੇ ਦਾ ਪੱਖਪਾਤ ਨਾ ਕਰਨ ਇਹ ਲੋਕਤੰਤਰ ਦੇ ਵਿੱਚ ਇਲੈਕਸ਼ਨ ਹੈ ਜਿਹੜਾ ਬਹੁਤ ਅਹਿਮ ਭੂਮਿਕਾ ਹੁੰਦੀ ਹੈ ਇਹਦੇ ਵਿੱਚ ਇੱਕ ਪਾਰਟੀ ਦੀ ਮਦਦ ਜਿਹੜੀ ਕਰਨਾ ਉਹ ਜਿਹੜੇ ਅਫਸਰ ਆਉਣਾ ਬਾਤ ਠੀਕ ਨਹੀਂ ਸਰ ਇੱਕ ਹੋਰ ਵਿਜੇਪ੍ਰਤਾਪ ਦੇ ਕੋਲੋਂ ਆਪਣੀ ਪਾਰਟੀ ਦੇ ਖਿਲਾਫ ਜਿਹੜੇ ਆਪਣੇ ਐਮਐਲਏ ਉਹਨਾਂ ਦੇ ਕਈ ਤਰ੍ਹਾਂ ਦੇ ਸਵਾਲ ਚੁੱਕੇ ਜਾ ਰਹੇ ਆ ਕਿ ਕਿਵੇਂ ਦੇਖਦੇ ਹੋ ਇਹ ਕਿਹੜੀ ਕੋਈ ਪਹਿਲੀ ਗੱਲ ਹੈ ਕੋਰ ਪ੍ਰਤਾਪ ਹੋਰ ਦੇ ਖਿਲਾਫ ਨੂੰ ਇਹ ਗੱਲ ਕੱਢਦਾ ਹੈ ਲੇਕਿਨ ਉਸ ਬੰਦੇ ਦੀ ਸੁਣਵਾਈ ਨਹੀਂ ਹੋ ਰਹੀ ਜਦੋਂ ਸਮਾਂ ਆਏਗਾ ਉਹਦੀਆਂ ਗੱਲਾਂ ਦੀ ਅਨਕਾਰਾ ਹੋਏ ਹਰ ਕੈਂਡੀਡੇਟ ਕਿੰਨੇ ਕਲੀਅਰ ਹੋਏ ਸਾਡੇ ਪਾਸ ਜ਼ਿਆਦਾ ਕੈਂਡੀਡੇਟ ਆ ਹਰ ਵਾਰਡ ਦੇ ਵਿੱਚ ਹਰ ਰਿਸੀਵਰ ਦੇ ਸਮਝੌਤਾ ਕਰਾ ਕੇ ਇੱਕ ਹੀ ਬੰਦਾ ਖੜਾ ਕਰਦਾ ਲਿਸਟ ਕਦੋਂ ਜਾਰੀ ਹੋ ਜੂ ਸਰ ਲਿਸਟ ਅਸੀਂ ਕੱਲ੍ਹ ਸ਼ਾਮ ਤੱਕ ਕਰਦਾ ਜਿਹਨੇ ਇੱਥੇ ਅਬਜ਼ਰਵਰ ਬਣਾ ਕੇ ਭੇਜੇ ਉਹਨਾਂ ਨੇ ਸਾਰਿਆਂ ਨੂੰ ਮਿਲੇ ਆ ਉਹ ਉਸ ਹਿਸਾਬ ਦੇ ਨਾਲ ਟਿੱਕ ਕਰ ਦਿੱਤੇ ਜਾਣਗੇ ਲੇਕਿਨ ਅਜੇ ਤੱਕ ਸਰਕਾਰ ਨੇ ਸਾਡੇ ਬੰਦਿਆਂ ਨੂੰ ਹਾਲਾਂਕਿ ਪਰਸੋਂ ਨੂੰ ਕਾਗਜ਼ਪੱਤ ਫਾਈਨਲ ਡੇਟ ਹੈ ਅਜੇ ਤੱਕ ਵੋਟਰ ਲਿਸਟਾਂ ਨਹੀਂ ਦਿੱਤੀਆਂ ਕੋਈ ਸਰਕਾਰ ਵੱਲੋਂ ਤਿਆਰੀ ਹੋਣ ਦੇ ਬਾਵਜੂਦ ਵੀ ਉਹ ਸਾਨੂੰ ਹੈਰਾਨ ਕਰ ਰਹੇ ਕਿਸੇ ਤਰ੍ਹਾਂ ਦੀ ਜਾਣਕਾਰੀ ਨਹੀਂ ਮਿਲ ਰਹੀ ਲੋਕਾਂ ਨੂੰ ਕਾਂਗਰਸ ਪਾਰਟੀ ਤਿਆਰ ਹੈ ਪੂਰੀ ਲੇਕਿਨ ਸਰਕਾਰ ਅਫਸਰਾਂ ਦੀ ਮਦਦ ਦੇ ਨਾਲ ਇਹ ਇਲੈਕਸ਼ਨ ਲੁੱਟਣਾ ਚਾਹੁੰਦੀ ਹੈ ਜਿਹੜਾ ਕਿ ਅਸੀਂ ਤਰ੍ਹਾਂ ਕਿਸੇ ਤਰ੍ਹਾਂ ਸਾਨੂੰ ਬਰਦਾਸ਼ਤ ਨਹੀਂ ਅਸੀਂ ਤਗੜੇ ਹੋ ਕੇ ਇਲੈਕਸ਼ਨ ਲੜਾਂਗੇ ਸਰਕਾਰ ਨੂੰ ਮੈਂ ਅਫਸਰਾਂ ਨੂੰ ਕਹਿਣਾ ਚਾਹੁੰਦਾ ਚਾਹੁੰਦਾ ਕਿ ਕਿਸੇ ਦਾ ਪੱਖਪਾਤ ਨਾ ਕਰਨ ਇਹ ਲੋਕਤੰਤਰ ਦੇ ਵਿੱਚ ਇਲੈਕਸ਼ਨ ਹੈ ਜਿਹੜਾ ਬਹੁਤ ਅਹਿਮ ਭੂਮਿਕਾ ਹੁੰਦੀ ਹੈ ਇਹਦੇ ਵਿੱਚ ਇੱਕ ਪਾਰਟੀ ਦੀ ਮਦਦ ਜਿਹੜੀ ਕਰਨਾ ਜਿਹੜੇ ਅਫਸਰ ਆਉਣਾ ਬਾਤ ਹੈ ਠੀਕ ਨਹੀਂ ਸਰ ਇੱਕ ਵਾਰ ਵਿਜੇਪ੍ਰਤਾਪ ਦੇ ਬੋਲੋ ਆਪਣੀ ਪਾਰਟੀ ਦੇ ਖਿਲਾਫ ਜਿਹੜੇ ਆਪਣੇ ਐਮਐਲਏ ਉਹਨਾਂ ਦੇ ਕਈ ਤਰ੍ਹਾਂ ਦੇ ਸਵਾਲ ਚੁੱਕੇ ਜਾ ਰਹੇ ਆ ਕਿ ਕਿਵੇਂ ਦੇਖਦੇ ਹੋ ਇਹ ਕਿਹੜੀ ਕੋਈ ਪਹਿਲੀ ਗੱਲ ਹੈ ਕੋਰ ਪ੍ਰਤਾਪ ਹੋਰਾਂ ਦੇ ਖਿਲਾਫ ਉਹ ਜੇ ਗੱਲਾਂ ਕੱਢਦਾ ਹੈ ਲੇਕਿਨ ਉਸ ਬੰਦੇ ਦੀ ਛਣਵਾਈ ਨਹੀਂ ਹੋ ਰਹੀ ਜਦੋਂ ਸਮਾਂ ਆਏਗਾ ਉਹਦੀਆਂ ਗੱਲਾਂ ਦੇ ਨਿਚਾਰਾ ਹੋਏ ਪਰ ਕੈਂਡੀਡੇਟ ਕਿੰਨੇ ਕਲੀਅਰ ਹੋਣ ਸਾਡੇ ਪਾਸ ਜ਼ਿਆਦਾ ਕੈਂਡੀਡੇਟ ਆ ਹਰ ਵਾਰਡ ਦੇ ਵਿੱਚ ਪਰ ਅਸੀਂ ਉਹਨੂੰ ਸਮਝੌਤਾ ਕਰਾ ਕੇ 21 ਦਾ ਬੰਦਾ ਖੜਾ ਕਰਾਂਗੇ ਲਿਸਟ ਕਦੋਂ ਜਾਰੀ ਹੋਊ ਸਰ ਲਿਸਟ ਅਸੀਂ ਕੱਲ੍ਹ ਸ਼ਾਮ ਤੱਕ ਕਰਾਂਗੇ